ਦੰਦ ਜਾੜ ਦਾ ਦਰਦ ਹੋਵੇ, ਜਦੋਂ ਜਾੜ ਦਾ ਦਰਦ ਉੱਠਦਾ ਵਾ, ਚਾਹੇ ਉਹ ਕੀੜਾ ਲੱਗਿਆ ਵਾ, ਚਾਹੇ ਉਹ ਖੋਰ ਪਈ ਵੀ ਆ, ਚਾਹੇ ਕਿਸੇ ਹੋਰ ਕਾਰਨ, ਜਦੋਂ ਜਾੜ ਦਾ ਦਰਦ ਉੱਠਦਾ ਤਾਂ ਫਿਰ ਕੋਈ ਦਵਾਈ, ਕੋਈ ਗੋਲੀ ਕੰਮ ਨਹੀਂ ਕਰਦੀ ਅਤੇ ਉੱਥੇ ਇਹ ਚੀਜ਼ ਕੰਮ ਕਰਦੀ ਆ। ਜਿੰਨੀ ਮਰਜ਼ੀ ਤੁਸੀਂ ਵੱਡੀ ਡੋਜ਼ ਦੀ ਪੇਨ ਕਿਲਰ ਲੈ ਲਓ, ਚਾਹੇ ਕੋਈ ਥੌਲਾ ਪਾ ਲਓ, ਅਤੇ ਉੱਥੇ ਫਿਰ ਜਾੜ ਦਾ ਦਰਦ ਆ ਜਿਹੜਾ ਉਹ ਟਿਕਣ ਨਹੀਂ ਦਿੰਦਾ। ਕਦੇ ਬੰਦਾ ਇੱਧਰਲੇ ਪਾਸੇ ਨੂੰ ਲੈ ਕੇ ਪਾਸਾ ਲੈ ਕੇ ਪੈਂਦਾ ਅਤੇ ਕਦੇ ਦੂਜੇ ਪਾਸੇ ਨੂੰ, ਪਰ ਜਾੜ ਦਾ ਦਰਦ ਇਹੋ ਜਿਹਾ ਵਾ ਜਿਹਦੇ 'ਚ ਨਾ ਰੋਟੀ ਖਾਧੀ ਜਾਂਦੀ ਆ, ਨਾ ਫਿਰ ਤੱਤਾ ਠੰਡਾ ਚਾਹ ਪਾਣੀ ਸਾਰਾ ਕੁਛ ਹੀ ਖਾਣਾ ਪੀਣਾ ਔਖਾ ਹੋ ਜਾਂਦਾ, ਤਾਂ ਉੱਥੇ ਫਿਰ ਇਹ ਚੀਜ਼ ਕੰਮ ਕਰਦੀ ਆ। ਇਹ ਹੈਗਾ ਲੌਂਗਾਂ ਦਾ ਤੇਲ, ਲੌਂਗ ਤੇਲ, ਅਤੇ ਇਹਦਾ ਇੱਕ ਫੰਬਾ ਰੂੰ ਦਾ ਲਵੇੜ ਕੇ ਜਾੜ ਜਿਹੜੀ ਲੱਗੀ ਵੀ ਆ ਜਾਂ ਜਿਹੜੀ ਦੁਖਦੀ ਆ, ਉਹ ਜਾੜ 'ਚ ਟਿਕਾ ਕੇ ਰੱਖ ਲਓ। ਦਸ ਪੰਦਰਾਂ ਮਿੰਟ ਗੰਦਾ ਪਾਣੀ ਜਿਹੜਾ ਰੇਸ਼ਾ ਜਿਹਾ ਉਹ ਬਾਹਰ ਨਿਕਲੂਗਾ ਇਹਦੇ ਨਾਲ, ਉਹਨੂੰ ਬਾਹਰ ਥੁੱਕੀ ਜਾਓ, ਕੱਢ ਦਿਓ ਬਾਹਰ, ਅਤੇ ਤੁਹਾਡਾ ਜਿਹੜਾ ਜਾੜ ਦਾ ਦਰਦ ਆ ਉਹ ਬਿਲਕੁਲ ਹਟ ਜੂਗਾ। ਸੋ ਇਹ ਚੀਜ਼ ਆ ਜਿਹੜੀ ਇਹ ਘਰੇ ਮੰਗਵਾ ਕੇ ਜ਼ਰੂਰ ਰੱਖੋ ਅਤੇ ਥੋੜ੍ਹੀ ਮਾਤਰਾ 'ਚ ਮੰਗਵਾ ਲਓ, ਭਾਵੇਂ ਇਹਦੀ ਛੋਟੀ ਸ਼ੀਸ਼ੀ ਅਤੇ ਪੰਜ ਦਸ ਐਮ ਐਲ, ਅਤੇ ਬਹੁਤ ਉਪਯੋਗੀ ਚੀਜ਼ ਆ ਵੀ ਦੰਦ ਜਾੜ ਦਾ ਦਰਦ ਕੋਈ ਪਤਾ ਨਹੀਂ ਕਦੋਂ ਉੱਠ ਖੜ੍ਹੇ। ਸੋ ਲੌਂਗ ਦਾ ਤੇਲ ਜ਼ਰੂਰ ਮੰਗਵਾ ਕੇ ਆਪਣੇ ਘਰੇ ਰੱਖੋ। ਮੰਗਵਾਉਣ ਵਾਸਤੇ WhatsApp number ਛਿਆਨਵੇਂ ਪੰਜ ਸੌ ਚੌਂਤੀ ਪੈਂਹਠ ਜ਼ੀਰੋ ਜ਼ੀਰੋ ਸੱਤ 'ਤੇ ਤੁਸੀਂ ਮੈਸੇਜ ਕਰ ਲਿਓ।